ਆਖਿਰ ਕਿਉਂ ਤੁਹਾਡੇ ਹੱਥ ਦਾ ਪਾਇਆ ਅਚਾਰ ਹੋ ਜਾਂਦਾ ਹੈ ਵਾਰ-ਵਾਰ ਖਰਾਬ ਤੇ ਪੈਸੇ ਹੋ ਜਾਂਦੇ ਨੇ ਬਰਬਾਦ?
ਯੂਨੀਕ ਤਰੀਕੇ ਨਾਲ ਅਚਾਰ ਪਾਇਆ ਜਾ ਰਿਹਾ ਹੈ, ਜੋ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਜੀ ਹਾਂ, ਡਬਲ ਬੋਇਲਿੰਗ ਪ੍ਰੋਸੈਸ ਦੇ ਨਾਲ। ਇਹ ਕੀ ਹੁੰਦੀ ਹੈ, ਸਭ ਤੋਂ ਪਹਿਲਾਂ ਇਹ ਜਾਣਦੇ ਹਾਂ। ਡਬਲ ਬੋਇਲਿੰਗ ਪ੍ਰੋਸੈਸ ਦੇ ਵਿੱਚ ਤੁਸੀਂ ਇੱਕ ਬਰਤਨ ਦੇ ਵਿੱਚ ਪਾਣੀ ਪਾ ਦੋਗੇ ਤੇ ਉੱਪਰ ਚਾਰਨੀ ਰੱਖ ਕੇ ਸਾਰੇ ਆਵਲੇ ਉਸ ਦੇ ਵਿੱਚ ਟਰਾਂਸਫਰ ਕਰ ਦੇਵਾਂਗੇ ਤੇ then ਉਸ ਦੇ ਉੱਪਰ ਆਪਾਂ ਇੱਕ ਢੱਕਣ ਢੱਕ ਦੇਵਾਂਗੇ। ਤਾਂ ਇਸ ਡਬਲ ਬੋਇਲਿੰਗ ਪ੍ਰੋਸੈਸ ਦੇ ਨਾਲ ਦਸ ਮਿੰਟਾਂ ਦੇ ਵਿੱਚ ਆਵਲੇ ਨੇ ਬਹੁਤ ਜ਼ਿਆਦਾ ਨਰਮ ਹੋ ਜਾਣ ਵਾਲੇ ਨੇ। ਤੇ ਬਸ ਆਹੀ ਪ੍ਰੋਸੈਸ ਬਹੁਤ ਜ਼ਿਆਦਾ ਕੰਮ ਕਰ ਰਹੀ ਹੈ ਅੱਜ ਕੱਲ੍ਹ। ਤੇ ਤੁਸੀਂ ਦੇਖ ਸਕਦੇ ਹੋ, ਇੱਕ ਕਿਸੇ ਚੀਜ਼ ਦੀ ਮਦਦ ਦੇ ਨਾਲ ਤੁਸੀਂ ਇਹਨਾਂ ਨੂੰ ਦੇਖੋਗੇ, ਦਸ ਮਿੰਟਾਂ ਬਾਅਦ ਇਹ ਬਹੁਤ ਜ਼ਿਆਦਾ ਨਰਮ ਹੋਏ ਤੁਹਾਨੂੰ ਨਜ਼ਰ ਆਉਣਗੇ। ਤੇ ਹੁਣ ਬਹੁਤ ਧਿਆਨ ਨਾਲ ਤੁਸੀਂ ਇਹਨਾਂ ਸਾਰੇ ਆਂਵਲਿਆਂ ਨੂੰ ਇੱਕ ਸੂਤੀ ਕੱਪੜੇ ਦੇ ਉੱਪਰ ਟਰਾਂਸਫਰ ਕਰ ਲੈਣਾ ਹੈ। ਤੇ ਟਰਾਂਸਫਰ ਕਰਨ ਤੋਂ ਬਾਅਦ ਇਹਨਾਂ ਨੂੰ ਕਰੀਬ ਦਸ ਮਿੰਟ ਤੁਸੀਂ ਧੁੱਪ ਦੇ ਵਿੱਚ ਰੱਖ ਸਕਦੇ ਹੋ ਜਾਂ ਫਿਰ ਤੁਸੀਂ ਪੱਖੇ ਥੱਲੇ ਇਹਨੂੰ ਵੀਹ ਮਿੰਟ ਰੱਖੋਗੇ, ਉੱਤੋਂ ਇੱਕ ਸੂਤੀ ਕੱਪੜੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਕਵਰ ਦੁਬਾਰਾ ਕਰ ਦੋਗੇ ਤਾਂ ਇਹਦੇ ਵਿਚਲਾ ਜਿਹੜਾ ਨਮੀ ਹੈ ਉਹ ਸਾਰੀ ਐਬਜ਼ੋਰਬ ਹੋ ਜਾਣ ਵਾਲੀ ਹੈ। ਤੇ ਹੁਣ ਇਸ ਤਰੀਕੇ ਨਾਲ ਤੁਹਾਡਾ ਆਵਲੇ ਦਾ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਤੇ ਅੱਗੇ ਅਸੀਂ ਤੁਹਾਨੂੰ ਇੱਕ ਹੋਰ secret ਇੰਗਰੀਡੀਐਂਟ ਦੱਸਾਂਗੇ, ਜਿਸ ਦੇ ਨਾਲ ਕੋਈ ਵੀ ਅਚਾਰ ਹੈ ਜਿਹੜਾ ਤੁਹਾਡਾ ਖਰਾਬ ਨਹੀਂ ਹੋਊਗਾ ਕਦੇ ਵੀ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਇੱਕ ਪੈਨ ਦੇ ਵਿੱਚ ਇੱਥੇ ਮੈਂ ਥ੍ਰੀ ਫੋਰਥ ਆਫ ਕੱਪ ਇਹ ਤੇਲ ਦਾ ਲੈ ਲਿਆ ਹੈ। ਇੱਥੇ ਮੈਂ ਸਰ੍ਹੋਂ ਦਾ ਤੇਲ ਇਸਤੇਮਾਲ ਕੀਤਾ ਹੈ, ਤੁਸੀਂ ਚਾਹੋ ਤਾਂ ਤਿਲ ਦਾ ਤੇਲ ਵੀ ਇੱਥੇ ਇਸਤੇਮਾਲ ਕਰ ਸਕਦੇ ਹੋ। ਤੇ ਦਸ ਮਿੰਟ ਬਾਅਦ ਇਹਨਾਂ ਸਾਰੇ ਆਂਵਲਿਆਂ ਨੂੰ ਤੁਸੀਂ ਕੱਟ ਕੇ ਦੂਰ ਕਰ ਲਓਗੇ, ਤਾਂ ਕਿ ਜਿਹੜੇ ਮਸਾਲੇ ਅਸੀਂ ਇਹਦੇ ਵਿੱਚ ਪਾਈਏ ਉਹ ਸਾਰੇ ਚੰਗੀ ਤਰ੍ਹਾਂ ਆਵਲੇ ਦੇ ਨਾਲ ਚਿਪਕ ਜਾਣ। ਤੇ ਹੁਣ ਆਪਾਂ ਲਵਾਂਗੇ ਕੁਛ ਸੁੱਕੇ ਮਸਾਲੇ। ਇੱਥੇ ਮੈਂ ਲਈ ਹੈ ਦੋ ਚਮਚ ਅਜਵਾਇਣ, ਦੋ ਚਮਚ ਸੌਂਫ, ਦੋ ਚਮਚ ਜੀਰਾ ਤੇ ਇਸ ਦੇ ਨਾਲ ਹੀ ਤੁਸੀਂ ਲੈ ਲੈਣੇ ਹਨ ਪੰਜ ਤੋਂ ਦਸ ਲੌਂਗ ਤੇ ਪੰਜ ਤੋਂ ਦਸ ਕਾਲੀਆਂ ਮਿਰਚਾਂ। ਇਹ ਬਹੁਤ ਜ਼ਿਆਦਾ ਟੇਸਟੀ ਵੀ ਬਣਾਉਣਗੀਆਂ ਅਚਾਰ ਨੂੰ ਤੇ ਤੁਹਾਡਾ ਅਚਾਰ ਜ਼ਿਆਦਾ ਸਮੇਂ ਤੱਕ ਟਿਕਿਆ ਰਹੂਗਾ, ਖਰਾਬ ਨਹੀਂ ਹੋਊਗਾ। ਹੁਣ ਆਪਾਂ ਇਹਨਾਂ ਸਾਰੇ ਮਸਾਲਿਆਂ ਨੂੰ ਇੱਕ ਸੁੱਕੇ ਜੂਸਰ ਦੇ ਵਿੱਚ ਪਾ ਕੇ ਪਲਸ 'ਤੇ ਰੱਖ ਕੇ ਇਹਨਾਂ ਸਾਰਿਆਂ ਨੂੰ ਦਰਦਰਾ ਪੀਸ ਲੈਣਾ ਹੈ। ਦਰਦਰਾ ਹੀ ਪੀਸਿਓ, ਨਹੀਂ ਤਾਂ ਇਹਨਾਂ ਦਾ ਟੇਸਟ ਵਧੀਆ ਨਹੀਂ ਆਉਂਦਾ। ਇਸ ਤੋਂ ਬਾਅਦ ਸਾਰੇ ਆਵਲੇ ਨੇ ਕੱਟ ਕੇ ਮੈਂ ਤਿਆਰ ਕਰ ਲਏ ਨੇ ਤੇ ਤੇਲ ਹੈ ਪਹਿਲਾਂ ਆਪਾਂ ਗਰਮ ਕਰ ਲੈਣਾ ਹੈ, ਉਸ ਤੋਂ ਬਾਅਦ ਗੈਸ ਨੂੰ ਆਫ ਕਰ ਲੈਣਾ ਹੈ। Then ਸਾਰੇ ਆਂਵਲਿਆਂ ਨੂੰ ਇਸ ਦੇ ਵਿੱਚ ਹੌਲੀ ਹੌਲੀ ਟਰਾਂਸਫਰ ਕਰੋਗੇ ਤਾਂ ਜੋ ਛਿੱਟੇ ਨਾ ਪੈਣ। ਤੇ ਫਿਰ ਆਪਾਂ ਇਸ ਨੂੰ ਦੁਬਾਰਾ ਗੈਸ ਔਨ ਕਰਕੇ ਭੁੰਨਣਾ ਸਟਾਰਟ ਕਰਾਂਗੇ ਤੇ ਭੁੰਨਾਂਗੇ ਆਪਾਂ ਇਹਨੂੰ ਪੰਜ ਤੋਂ ਸੱਤ ਮਿੰਟ ਲਈ। ਤੇ ਇਸ ਤੋਂ ਬਾਅਦ ਮਸਾਲਾ ਜਿਹੜਾ ਹੈਗਾ ਉਹ ਸੱਤ ਮਿੰਟ ਬਾਅਦ ਆਪਾਂ ਸੈਂਟਰ ਦੇ ਵਿੱਚ ਟਰਾਂਸਫਰ ਕਰ ਦੇਵਾਂਗੇ। ਇਹ ਵੀ ਆਸਾਨੀ ਨਾਲ ਪੱਕ ਕੇ ਤਿਆਰ ਹੋ ਜਾਊਗਾ। ਇਹ ਟ੍ਰਿਕ ਬਹੁਤ ਆਸਾਨ ਰਹਿੰਦੀ ਹੈ ਵਾਰ-ਵਾਰ ਭਾਂਡੇ ਲਬੇੜਨ ਨਾਲੋਂ। ਤੇ ਇਸ ਤਰ੍ਹਾਂ ਨਾਲ ਸਾਰਾ ਆਵਲੇ ਦਾ ਅਚਾਰ ਦੇ ਵਿੱਚ ਮਸਾਲਾ ਮਿਕਸ ਕਰ ਦੇਣਾ ਹੈ। ਹੁਣ ਕੁਝ ਬੇਸਿਕ ਜਿਹੇ ਮਸਾਲੇ ਆਪਾਂ ਇਸ ਦੇ ਵਿੱਚ ਐਡ ਕਰ ਦੇਵਾਂਗੇ। ਨਮਕ ਦੋ ਚਮਚ, ਹਲਦੀ ਦੋ ਚਮਚ, ਲਾਲ ਕਸ਼ਮੀਰੀ ਮਿਰਚ ਦੋ ਚਮਚ, ਇੱਕ ਚਮਚ ਕਾਲਾ ਨਮਕ ਤੇ ਦੋ ਚਮਚ ਇੱਥੇ ਧਨੀਏ ਦਾ ਪਾਊਡਰ ਮੈਂ ਲਿਆ ਹੈ। ਇਹਨਾਂ ਸਾਰਿਆਂ ਨੂੰ ਵੀ ਆਵਲੇ ਦੇ ਅਚਾਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਰੈਡੀ ਕਰ ਲਵਾਂਗੇ ਤੇ ਮਿਕਸ ਕਰਿਓ ਹੌਲੀ ਹੌਲੀ ਤਾਂ ਕਿ ਆਵਲੇ ਜ਼ਿਆਦਾ ਟੁੱਟਣ ਨਾ। ਇਸ ਤੋਂ ਬਾਅਦ ਇਹਨੂੰ ਤੁਸੀਂ ਰੱਖ ਦਿਓਗੇ ਚੰਗੀ ਤਰ੍ਹਾਂ ਮਿਕਸ ਕਰਕੇ ਦਸ ਮਿੰਟ ਲਈ ਠੰਡਾ ਹੋਣ ਲਈ। ਜਦੋਂ ਇਹ ਚੰਗੀ ਤਰ੍ਹਾਂ ਆਵਲਾ ਠੰਡਾ ਹੋ ਜਾਵੇ ਤਾਂ ਇਸ ਦੇ ਵਿੱਚ ਇੱਕ secret ਇੰਗਰੀਡੀਐਂਟ ਤੁਸੀਂ ਪਾਉਣਾ ਹੈ, ਜੋ ਰਹੇਗਾ ਸਿਰਕਾ। ਜੀ ਹਾਂ, ਸਿਰਕਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਰਹਿੰਦਾ ਹੈ, ਅਚਾਰ ਦੇ ਵਿੱਚ ਉੱਲੀ ਨਹੀਂ ਪੈਣ ਦਿੰਦਾ। ਇਸ ਦੇ ਤਿੰਨ ਚਮਚ ਨੇ ਤੁਸੀਂ ਅਚਾਰ ਦੇ ਵਿੱਚ ਟਰਾਂਸਫਰ ਕਰ ਦੇਣੇ ਨੇ। ਅੰਬ ਦਾ, ਗੋਭੀ ਦਾ, ਗਾਜਰ ਦਾ, ਕਿਸੇ ਚੀਜ਼ ਦਾ ਅਚਾਰ ਜਦੋਂ ਪਾਉਂਦੇ ਹੋ ਤਾਂ ਇਹ ਇੰਗਰੀਡੀਐਂਟ ਬਹੁਤ ਜ਼ਿਆਦਾ ਫਾਇਦੇਮੰਦ ਰਹਿੰਦਾ ਹੈ, ਅਚਾਰ ਖਰਾਬ ਨਹੀਂ ਹੋਣ ਦਿੰਦਾ। ਇਸ ਤਰ੍ਹਾਂ ਤੁਸੀਂ ਸਾਰੇ ਅਚਾਰ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਇੱਕ ਸਾਫ਼ ਭਾਂਡੇ ਦੇ ਵਿੱਚ ਸਾਰਾ ਅਚਾਰ ਕੱਢ ਲੈਣਾ ਹੈ। ਵੈਸੇ ਤਾਂ ਇਹ ਨਾਲ ਦੀ ਨਾਲ ਰੈਡੀ ਹੋ ਜਾਊਗਾ ਖਾਣ ਲਈ, ਲੇਕਿਨ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਇਹ ਬਹੁਤ ਜ਼ਿਆਦਾ ਟੇਸਟੀ ਲੱਗੂਗਾ। ਆਸਾਨੀ ਨਾਲ ਇਹ ਨਰਮ ਹੋ ਕੇ ਟੁੱਟ ਸਕਦਾ ਹੈ। ਤਾਂ ਇਸ ਤਰ੍ਹਾਂ ਨਾਲ ਤੁਸੀਂ ਅਚਾਰ ਜੇ ਬਣਾਓਗੇ ਤਾਂ ਅਚਾਰ ਤੁਹਾਡਾ ਖਰਾਬ ਨਹੀਂ ਹੋਊਗਾ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।